ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦੇ 11 ਵੱਜ ਗਏ ਨੇ ਜੀ ਤੇ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਕਿ ਇੱਥੇ ਜਿਹੜੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਸੋ ਵੀਡੀਓ ਬਹੁਤ ਵਧੀਆ ਜੀ, ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਅਗਰ ਤੁਹਾਨੂੰ ਕੁਕਿੰਗ ਦਾ ਵੀ ਸ਼ੌਂਕ ਹੈ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ, ਤੇ ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਜਾ ਕੇ ਤੁਸੀਂ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜੀ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਜੀ ਆਪਣੇ ਵਿਊਅਰਸ ਦਾ ਕਮੈਂਟ ਆਇਆ ਸੀ ਵੀ ਲਾਅ ਆਫ ਅਟਰੈਕਸ਼ਨ ਜਿਹੜਾ ਹੈਗਾ ਉਹਦੇ ਬਾਰੇ ਤੁਸੀਂ ਸਾਨੂੰ ਵੀਡੀਓ ਸ਼ੇਅਰ ਕਰਿਓ। ਤੇ ਵੈਸੇ ਤਾਂ ਜੀ ਮੈਂ ਇਸ ਟੌਪਿਕ ਤੇ ਵੀਡੀਓ ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਲੇਕਿਨ ਮੈਂ ਉਦੋਂ ਇਹ ਸ਼ਬਦ ਨਹੀਂ ਯੂਜ਼ ਕੀਤਾ ਸੀ ਲਾਅ ਆਫ ਅਟਰੈਕਸ਼ਨ, ਮਤਲਬ ਮੈਂ ਨਾਰਮਲ ਤਰੀਕੇ ਨਾਲ ਚੀਜ਼ ਸਮਝਾਈ ਸੀ ਪੰਜਾਬੀ ਦੇ ਵਿੱਚ। ਸੋ ਅੱਜ ਮੈਂ ਕਿਹਾ ਚਲੋ ਵੀ ਫਿਰ ਆਪਾਂ ਦੁਬਾਰਾ ਇਸ ਚੀਜ਼ ਤੇ ਵੀਡੀਓ ਬਣਾਉਂਦੇ ਆ। ਨਾਲ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਵੀ ਜਿਵੇਂ ਚਿੰਤਾ ਰਹਿੰਦੀ ਹੈ, ਟੈਨਸ਼ਨ ਰਹਿੰਦੀ ਆ, ਉਹ ਤੋਂ ਮੁਕਤ ਹੋਣ ਲਈ ਇੱਕ ਸ਼ਬਦ ਤੁਹਾਡੇ ਨਾਲ gurbani ਦੇ ਵਿੱਚੋਂ ਆ ਤੇ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਮੈਂ ਤਾਂ ਹੀ ਇੱਕ ਸਾਈਡ ਹੋ ਕੇ ਬੈਠੀ ਆ, ਮੈਂ ਕਿਹਾ ਵੀ ਚਲੋ ਇਸ ਸਾਈਡ ਨੂੰ ਵੀ ਆਪਾਂ ਉਹਦਾ ਸਕਰੀਨਸ਼ਾਟ ਤੁਹਾਨੂੰ ਨਾਲ ਲਾ ਦਾਂਗੇ ਇਸ ਸਾਈਡ ਵੱਲ, ਤੇ ਤੁਸੀਂ ਫਿਰ ਉਹ ਸਕਰੀਨਸ਼ਾਟ ਨੂੰ ਤੁਸੀਂ ਲੈ ਲਿਓ, ਦੁਬਾਰਾ ਸਕਰੀਨਸ਼ਾਟ ਲੈ ਲਿਓ ਮਤਲਬ ਉਹਦਾ, ਤੇ ਤੁਸੀਂ ਉਹਨੂੰ ਜ਼ੂਮ ਕਰਕੇ ਤੇ ਆਪਦੀ ਕਾਪੀ ਤੇ ਕਿਤੇ ਨੋਟ ਕਰ ਲਿਓ ਤੇ ਤੁਸੀਂ ਉਹ ਸ਼ਬਦ ਪੜ੍ਹੋਗੇ। ਅਜਮਾਇਆ ਹੋਇਆ ਸ਼ਬਦ ਹੈ ਜੀ, ਅਸਰਦਾਰ ਹੈ, ਅਜਮਾਇਆ ਹੋਇਆ, ਜਿਵੇਂ ਆਪਾਂ ਕਹਿੰਦੇ ਅਜਮਾਇਆ ਹੋਇਆ ਮਤਲਬ ਵੀ ਆਪਾਂ ਵੀ ਉਹਨੂੰ ਜਪ ਕੇ ਦੇਖਿਆ ਹੋਇਆ ਹਨਾ, ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਚਲੋ ਜੀ ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਲਾਅ ਆਫ ਅਟਰੈਕਸ਼ਨ ਜਿਹੜਾ ਹੈਗਾ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜੋ ਆਪਾਂ ਜ਼ਿੰਦਗੀ ਦੇ ਵਿੱਚ ਦੇਖੋ ਜੀ, ਮੈਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤਾ ਸੀ ਕਿ ਨੈਗੇਟਿਵ ਤੇ ਪੋਜ਼ੀਟਿਵ, ਨੈਗੇਟਿਵ ਅਗਰ ਆਪਾਂ ਰਹਿੰਦੇ ਹਾਂ ਤਾਂ ਆਪਾਂ ਨੂੰ ਮਤਲਬ ਕਿ ਫਿਰ ਨੈਗੇਟਿਵਿਟੀ ਹੀ ਆਪਣੇ ਵੱਲ ਅਟਰੈਕਟ ਹੁੰਦੀ ਆ, ਆਪਣੀ ਬਾਡੀ ਵੱਲ ਨੈਗੇਟਿਵਿਟੀ ਅਟਰੈਕਟ ਹੁੰਦੀ ਆ। ਉਹਦੇ ਨਾਲ ਕੀ ਹੈ ਫਿਰ ਆਪਣੀ ਚੀਜ਼ਾਂ ਜ਼ਿੰਦਗੀ ਦੇ ਵਿੱਚ ਨੈਗੇਟਿਵ ਚੀਜ਼ਾਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜੇ ਆਪਾਂ ਪੋਜ਼ੀਟਿਵ ਰਹਿੰਦੇ ਹਾਂ, ਮੰਨ ਲਓ ਕੋਈ ਟੈਨਸ਼ਨ ਆਈ ਵੀ ਆ, ਕੋਈ ਮੁਸ਼ਕਿਲ ਆਈ ਵੀ ਹੈ ਤੇ ਪੋਜ਼ੀਟਿਵ ਆ, ਆਪਾਂ ਨੂੰ ਪਤਾ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਤੇ ਆਪਾਂ ਅਗਰ ਜਿੰਨਾ ਪੋਜ਼ੀਟਿਵ ਰਹਿੰਦੇ ਹਾਂ ਤੇ ਉਸ ਪਰਮਾਤਮਾ 'ਤੇ ਜਿੰਨਾ ਵਿਸ਼ਵਾਸ ਰੱਖਦੇ ਹਾਂ ਤਾਂ ਉਹਦਾ ਰਿਜ਼ਲਟ ਆਪਾਂ ਨੂੰ ਪੋਜ਼ੀਟਿਵ ਹੀ ਮਿਲਦਾ। ਜਿਵੇਂ ਹੁਣ ਮੰਨ ਲਓ ਜੀ ਆਪਣੇ ਕੋਈ ਸੱਟ ਲੱਗੀ ਆ ਹਨਾ, ਤੇ ਜੇ ਆਪਾਂ ਮੰਨ ਲਓ ਵੀ ਆਪਾਂ ਵਾਰ-ਵਾਰ ਸੋਚੀ ਜਾ ਰਹੇ ਹਾਂ ਉਸ ਸੱਟ, ਉਹਦਾ ਜਿਹੜਾ ਦੇਖੋ ਹੌਲੀ ਹੌਲੀ ਸੱਟ ਠੀਕ ਹੋਣ ਲੱਗ ਜਾਂਦੀ ਹੈ, ਜ਼ਖਮ ਜਿਹੜਾ ਸੁੱਕਣ ਲੱਗ ਜਾਂਦਾ, ਫਿਰ ਉਹ 'ਤੇ ਕੀ ਹੋਣ ਲੱਗ ਜਾਂਦਾ, ਖੁਰਕ ਲੜਨ ਲੱਗ ਜਾਂਦੀ ਹੈ। ਜੇ ਹੁਣ ਆਪਾਂ ਵਾਰ-ਵਾਰ ਉਹਦੇ ਵੱਲ ਨੂੰ ਧਿਆਨ ਦੇਵਾਂਗੇ, ਸੋਚੀ ਜਾਵਾਂਗੇ ਮੇਰੇ ਖੁਰਕ ਲੜ ਰਹੀ ਹੈ, ਮੇਰੇ ਖੁਰਕ ਲੜ, ਉਹ ਡਬਲ ਲੜਨ ਲੱਗ ਜਾਂਦੀ ਹੈ। ਤੇ ਫਿਰ ਜਦੋਂ ਉਹ ਤੋਂ ਬਾਅਦ ਆਪਾਂ ਉਹਨੂੰ ਖੁਰਕਾਂਗੇ ਕੀ ਹੋਏਗਾ, ਆਪਾਂ ਉਹਨੂੰ ਖੁਰਕ ਲਿਆ ਨਹੁੰਆਂ ਦੇ ਨਾਲ, ਫਿਰ ਉਹ ਜ਼ਖਮ ਜਿਹੜਾ ਦੁਬਾਰਾ ਹਰਾ ਹੋ ਜਾਏਗਾ ਤੇ ਉਹਦੇ ਵਿੱਚੋਂ ਬਲੱਡ ਵੀ ਨਿਕਲਣਾ ਸ਼ੁਰੂ ਹੋ ਸਕਦਾ ਤੇ ਉਹ ਦੁਬਾਰਾ ਜ਼ਖਮ ਜਿਹੜਾ ਦੁਬਾਰਾ ਤੋਂ ਫਿਰ ਮਤਲਬ ਕਿ ਆਪਾਂ ਨੂੰ ਪ੍ਰੋਬਲਮ ਕ੍ਰੀਏਟ ਕਰਨ ਲੱਗ ਜਾਂਦਾ ਹੈ ਨਾ। ਠੀਕ ਉਸੇ ਤਰ੍ਹਾਂ ਜੇ ਆਪਾਂ ਨੂੰ ਕੋਈ ਪ੍ਰੋਬਲਮ ਆਈ ਹੈ ਤਾਂ ਆਪਣੇ ਆਪ ਨੂੰ ਪੋਜ਼ੀਟਿਵ ਰੱਖੋ ਵੀ ਕੋਈ ਗੱਲ ਨਹੀਂ, ਟੈਨਸ਼ਨ ਦੀ ਜ਼ਰੂਰਤ ਨਹੀਂ ਹੈ, ਸਭ ਠੀਕ ਹੈ ਤੇ ਸਭ ਠੀਕ ਹੋਊਗਾ, ਪੋਜ਼ੀਟਿਵ ਹੀ ਰਹਿਣਾ।
ਤੇ ਵੀ ਮੈਂ ਆਪਣੇ ਲਈ ਜੋ ਤੁਸੀਂ ਸੋਚਣਾ ਨਹੀਂ ਚੰਗਾ ਸੋਚਣਾ, ਨੈਗੇਟਿਵ ਨਹੀਂ ਸੋਚਣਾ। ਜੇ ਹੁਣ ਮੰਨ ਲਓ ਵੀ ਆਪਾਂ ਕੋਈ ਮੋਟਰਸਾਈਕਲ ਚਲਾ ਰਹੇ ਹਾਂ ਜਾਂ ਗੱਡੀ ਚਲਾ ਰਹੇ ਹਾਂ, ਆਪਾਂ ਰੋਡ 'ਤੇ ਜਾ ਰਹੇ ਹਾਂ, ਤੇ ਆਪਣੇ ਦਿਮਾਗ ਵਿੱਚ ਅਗਰ ਇਹ ਚੀਜ਼ ਚੱਲ ਰਹੀ ਹੈ ਨਾ ਕਿ ਹਾਏ ਮੇਰਾ ਐਕਸੀਡੈਂਟ ਨਾ ਹੋ ਜਾਏ, ਕਿਤੇ ਮੈਂ ਗੱਡੀ ਨਾ ਕਿਸੇ 'ਚ ਲੱਗ ਜਾਏ, ਕਿਤੇ ਮੈਂ ਦੀਵਾਰ 'ਚ ਨਾ ਲੱਗ ਜਾਏ ਜਾਂ ਮੈਂ ਦਰਖਤ 'ਚ ਨਾ ਵੱਜਾਂ ਜਾਂ ਮੇਰਾ ਟਰੱਕ ਨਾਲ ਨਾ ਐਕਸੀਡੈਂਟ ਹੋ ਜਾਏ। ਤੁਸੀਂ ਇੱਕ ਚੀਜ਼ ਨੋਟ ਕਰਿਓ, ਜੇ ਤੁਸੀਂ ਡੇਲੀ ਉਹ ਚੀਜ਼ ਸੋਚਦੇ ਰਹੋਗੇ ਨਾ, ਇੱਕ ਨਾ ਇੱਕ ਦਿਨ ਫਿਰ ਉਹ ਚੀਜ਼ ਪੱਕਾ ਹੋਊਗੀ। ਸੋ ਇਸੇ ਤਰ੍ਹਾਂ ਪੋਜ਼ੀਟਿਵ ਹੀ ਰਹਿਣਾ, ਲਾਅ ਆਫ ਅਟਰੈਕਸ਼ਨ ਇਹੀ ਚੀਜ਼ ਹੈ, ਜੋ ਤੁਸੀਂ ਸੋਚੋਗੇ ਉਹੀ ਤੁਸੀਂ ਪਾਓਗੇ। ਅਗਰ ਤੁਸੀਂ ਆਪਣੇ ਲਈ ਕੋਈ ਮੰਜ਼ਿਲ ਤੈਅ ਕਰੀ ਹੈ ਕਿ ਮੈਂ ਆਹ ਬਣਨਾ ਜ਼ਿੰਦਗੀ ਦੇ ਵਿੱਚ, ਮੈਂ ਆਹ ਕਰਨਾ, ਉਹ ਚੀਜ਼ ਹੋਊਗੀ ਜੀ। ਕਿਉਂਕਿ ਇਹ ਚੀਜ਼ ਮੇਰੀ ਵੀ ਅਜਮਾਈ ਹੈ। ਪਹਿਲਾਂ ਮੈਂ ਵੀ ਬਹੁਤ ਜ਼ਿਆਦਾ ਨੈਗੇਟਿਵ ਹੋਣ ਲੱਗ ਗਈ ਸੀ, ਮਤਲਬ ਆਪਦੀ ਜ਼ਿੰਦਗੀ ਨੂੰ ਲੈ ਕੇ, ਤਾਂ ਸਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਚੀਜ਼ਾਂ ਨੈਗੇਟਿਵ ਹੀ ਹੋਣ ਲੱਗ ਗਈਆਂ ਸੀ। ਉਸ ਤੋਂ ਬਾਅਦ ਫਿਰ ਮੈਂ ਮਤਲਬ ਜਦੋਂ gurbani ਨਾਲ ਜੁੜੀ, ਮੈਂ ਆਪਣੇ ਆਪ ਨੂੰ ਪੋਜ਼ੀਟਿਵ ਕਰਨਾ ਸ਼ੁਰੂ ਕੀਤਾ, ਪਰਮਾਤਮਾ 'ਤੇ ਗੱਲ ਛੱਡਤੀ ਤੇ ਹਮੇਸ਼ਾ ਇਹ ਸੋਚਿਆ ਵੀ ਕੋਈ ਗੱਲ ਨਹੀਂ, ਉਸ ਰੱਬ 'ਤੇ ਛੱਡਿਆ ਹੋਇਆ ਸਭ ਸਹੀ ਹੋਊਗਾ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਤੇ ਹਮੇਸ਼ਾ ਉਹ ਚੀਜ਼ ਚਾਹੇ ਦੇਰ ਸਵੇਰ ਉਹ ਚੀਜ਼ ਮਹਾਰਾਜ ਗੁਰੂ ਸਾਹਿਬ ਨੇ ਆਪ ਅੰਗ ਸੰਗ ਸਹਾਈ ਹੋ ਕੇ ਉਹ ਚੀਜ਼ ਕਾਰਜ ਸਵਾਰੇ ਨੇ। ਸੋ ਪੋਜ਼ੀਟਿਵ ਹੀ ਰਹਿਣਾ ਗਾ। ਜਦ ਮੈਂ ਨੈਗੇਟਿਵ ਰਹਿੰਦੀ ਸੀ, ਮੈਂ ਆਪਦੀ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ, ਜਦ ਮੈਂ ਨੈਗੇਟਿਵ ਰਹਿੰਦੀ ਸੀ ਮੈਨੂੰ ਲੱਗਦਾ ਰਹਿੰਦਾ ਸੀ ਆਹ ਨਾ ਹੋ ਜੇ, ਇੱਦਾਂ ਨਾ ਹੋ ਜੇ, ਕਿਤੇ ਮੈਨੂੰ ਆਹ ਨਾ ਹੋ ਜੇ, ਸਾਡੇ ਆਹ ਨਾ ਹੋ ਜੇ, ਉਹ ਚੀਜ਼ ਹੁੰਦੀ ਸੀ ਜੀ। ਜਿੰਨਾ ਮੈਂ ਡਰਦੀ ਸੀ ਉਸ ਚੀਜ਼ ਤੋਂ, ਉਹ ਚੀਜ਼ ਹੁੰਦੀ ਸੀ। ਸੋ ਜਦੋਂ ਆਪਾਂ ਪੋਜ਼ੀਟਿਵ ਰਹਿਣ ਲੱਗ ਜਾਂਦੇ ਹਾਂ ਕਿ ਨਹੀਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਭ ਠੀਕ ਆ। ਤੁਸੀਂ ਇੱਕ ਪਿਕਚਰ ਦੇਖੀ ਹੋਣੀ ਹੈ ਜੀ ਤਿੰਨ ਆਮਿਰ ਖਾਨ ਦੀ, ਆਲ is well. ਉਹਦਾ ਮਤਲਬ ਇਹੀ ਹੈ, ਆਲ is well ਮਤਲਬ ਸਭ ਸਹੀ ਹੈ, ਸਭ ਓਕੇ ਹੈ, ਸਭ ਠੀਕ ਹੈ। ਉਹ ਆਪਦੇ ਹਾਰਟ ਦੇ ਉੱਤੇ ਹੱਥ ਰੱਖ ਕੇ ਕਹਿੰਦਾ ਹੁੰਦਾ ਨਾ ਆਲ is well, ਮਤਲਬ ਉਹ ਆਪਣੇ ਆਪ ਨੂੰ, ਆਪਦੇ ਦਿਲ ਨੂੰ ਕਹਿ ਰਿਹਾ ਹੁੰਦਾ ਆਲ is well, ਸਭ ਸਹੀ ਆ। ਸੋ ਉਸੇ ਤਰ੍ਹਾਂ ਆਪਾਂ ਆਪਣੇ ਆਪ ਨੂੰ ਕਹਿਣਾ ਕਿ ਸਭ ਠੀਕ ਆ। ਜੇ ਤੁਸੀਂ ਕੋਈ ਕੰਮ ਕਰ ਰਹੇ ਹੋ, ਮੰਨ ਲਓ ਅਗਰ ਉਹ ਕੰਮ ਥੋੜ੍ਹਾ ਲੋਸ 'ਚ ਜਾ ਰਿਹਾ, ਤਾਂ ਵੀ ਆਪਣੇ ਆਪ ਨੂੰ ਪੋਜ਼ੀਟਿਵ ਰੱਖਣਾ। ਤੁਸੀਂ ਇਹੀ ਸੋਚਣਾ ਮੈਂ ਕਰ ਸਕਦਾ, ਮੈਂ ਕਰ ਰਿਹਾ, ਮੈਂ ਕਰੂੰਗਾ ਤੇ ਮੈਂ ਕਰ ਲਵਾਂਗਾ। ਜਿੰਨਾ ਤੁਸੀਂ ਆਪਣੇ ਆਪ ਨੂੰ ਇਹ ਚੀਜ਼ ਕਹੋਗੇ, ਮੈਂ ਅੱਗੇ ਤੁਹਾਡੇ ਨਾਲ ਇੱਕ ਸ਼ੇਅਰ ਕੀਤੀ ਸੀ ਸਕਾਰਾਤਮਕ ਤੇ ਨਕਾਰਾਤਮਕ ਸੋਚ ਬਾਰੇ। ਸਕਾਰਾਤਮਕ ਸੋਚ ਜੋ ਤੁਹਾਨੂੰ ਪੋਜ਼ੀਟਿਵ ਕਰਦੀ ਆ, ਨਕਾਰਾਤਮਕ ਸੋਚ ਜੋ ਤੁਹਾਨੂੰ ਨੈਗੇਟਿਵ ਕਰਦੀ ਆ। ਸੋ ਜਿੰਨਾ ਤੁਸੀਂ ਪੋਜ਼ੀਟਿਵ ਬੋਲੋਗੇ ਨਾ, ਤੁਹਾਡੀ ਜਿਹੜੀ ਅੰਤਰਾਤਮਾ ਇਹ ਜੀ ਚੀਜ਼ ਅਜਮਾਈ ਹੋਈ ਆ, ਤਾਂ ਹੀ ਤੁਹਾਨੂੰ ਬਾਕੀ ਬਹੁਤ ਸਾਰੇ ਹੋਰ ਲੋਕ ਵੀ ਆ ਜਿਨ੍ਹਾਂ ਨੇ ਇਹ ਚੀਜ਼ ਐਕਸਪੀਰੀਅੰਸ ਕੀਤੀ ਆ। ਸੋ ਤਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਜਿੰਨਾ ਤੁਸੀਂ ਪੋਜ਼ੀਟਿਵ ਚੀਜ਼ ਆਪਣੇ ਆਪ ਨੂੰ ਬੋਲੋਗੇ, ਬੋਲ ਕੇ ਉਹ ਚੀਜ਼ ਕਹੋਗੇ, ਤਾਂ ਉਹ ਤੁਹਾਡੀ ਜਿਹੜੀ ਅੰਦਰ ਆਤਮਾ ਜਿਹੜੀ ਹੁੰਦੀ ਹੈ ਨਾ, ਉਹ ਤੁਹਾਡੀ ਸਕਾਰਾਤਮਕ ਸੋਚ ਨੂੰ ਕੈਚ ਕਰ ਲੈਂਦੀ ਆ, ਫੜ ਲੈਂਦੀ ਆ। ਫਿਰ ਉਹ ਉਸੇ ਚੀਜ਼ 'ਤੇ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ, ਉਹੀ ਚੀਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣ ਲੱਗ ਜਾਂਦੀ ਆ। ਫਿਰ ਚਾਹੇ ਉਹ ਦੇਰ ਹੋਵੇ ਸਵੇਰ ਹੋਵੇ, ਥੋੜ੍ਹਾ ਟਾਈਮ ਪੈ ਕੇ ਹੋਵੇ, ਲੇਕਿਨ ਉਹ ਚੀਜ਼ ਹੁੰਦੀ ਜ਼ਰੂਰ ਆ। ਸੋ ਜੋ ਤੁਸੀਂ ਸੋਚੋਗੇ ਜੀ ਉਹੀ ਤੁਸੀਂ ਬਣੋਗੇ। ਅਗਰ ਤੁਸੀਂ ਮੰਨ ਲਓ ਇੱਕ ਮਾਂ ਸੋਚਦੀ ਹੈ ਕਿ ਮੈਂ ਆਪਦੇ ਬੱਚੇ ਨੂੰ ਵੱਡਾ ਹੋ ਕੇ ਡਾਕਟਰ ਬਣਾਉਣਾ, ਤਾਂ ਇੱਕ ਦਿਨ ਉਹ ਬੱਚਾ ਡਾਕਟਰ ਬਣਦਾ ਜੀ, ਕਿਉਂਕਿ ਉਹਨੇ ਸ਼ੁਰੂ ਤੋਂ ਉਹਦੇ ਲਈ ਉਹ ਸੁਪਨਾ ਦੇਖਿਆ ਹੁੰਦਾ ਕਿ ਉਹ ਸੋਚ ਹੀ ਉਹਨੇ ਉਹ ਰੱਖੀ ਹੁੰਦੀ ਹੈ ਕਿ ਮੈਂ ਇਹਨੂੰ ਡਾਕਟਰ ਬਣਾਉਣਾ।
ਹੈ ਨਾ। ਸੋ ਚੰਗਾ ਹੀ ਸੋਚਣਾ ਕਿ ਅਸੀਂ ਕਰ ਸਕਦੇ ਹਾਂ ਤੇ ਕਰ ਰਹੇ ਹਾਂ, ਕਰਾਂਗੇ, ਕਰ ਲਿਆ ਸੀ, ਤੇ ਉਹ ਪੋਜ਼ੀਟਿਵ ਹੀ ਰਹੂਗਾ। ਪੋਜ਼ੀਟਿਵ ਹੀ ਸੋਚਣਾ, ਨੈਗੇਟਿਵ ਕਦੇ ਆਪਣੇ ਆਪ ਨੂੰ ਹੋਣ ਹੀ ਨਹੀਂ ਦੇਣਾ। ਇਹੀ ਲਾਅ ਆਫ ਅਟਰੈਕਸ਼ਨ ਹੈ। ਜਿੱਦਾਂ ਦਾ ਤੁਸੀਂ ਸੋਚੋਗੇ ਉਹੀ ਚੀਜ਼ ਤੁਹਾਡੇ ਵੱਲ ਅਟਰੈਕਟ ਹੋਣੀ ਆ। ਅਗਰ ਚੰਗਾ ਸੋਚੋਗੇ ਚੰਗਾ ਅਟਰੈਕਟ ਹੋਊਗਾ, ਮਾੜਾ ਸੋਚੋਗੇ ਤਾਂ ਤੁਹਾਡੇ ਵੱਲ ਮਾੜਾ ਅਟਰੈਕਟ ਹੋਊਗਾ, ਉਹੀ ਚੀਜ਼। ਹੁਣ ਕਈ ਲੋਕ ਕਹਿੰਦੇ ਆ ਕਿ ਜੀ ਸਾਡੀ ਜ਼ਿੰਦਗੀ 'ਚ ਬਹੁਤ ਨੈਗੇਟਿਵਿਟੀ ਆ, ਸਾਡੀ ਜ਼ਿੰਦਗੀ ਵਿੱਚ ਤਾਂ ਸਾਡੀ ਕਿਸਮਤ ਨਹੀਂ ਚੰਗੀ। ਨਹੀਂ ਜੀ, ਕਿਸਮਤ ਔਰ ਜਾਂ ਆਪਾਂ ਕਹੀਏ ਵੀ ਸਾਡੀ ਜ਼ਿੰਦਗੀ 'ਚ ਤਾਂ ਉਹ ਨੈਗੇਟਿਵਿਟੀ ਅਸੀਂ ਆਪ ਲਿਆਂਦੀ ਹੁੰਦੀ ਆ। ਕਿੱਦਾਂ? ਸੋਚ ਸੋਚ ਕੇ। ਜਦੋਂ ਆਪਾਂ ਸੋਚਦੇ ਹਾਂ ਮੇਰੇ ਤਾਂ ਐਂ ਹੋ ਜਾਊਗਾ, ਮੇਰੇ ਨਾਲ ਤਾਂ ਆਹ ਹੋ ਜਾਊਗਾ, ਮੇਰਾ ਤਾਂ ਐਕਸੀਡੈਂਟ ਹੋ ਜਾਊਗਾ ਜਾਂ ਮੈਨੂੰ ਤਾਂ ਲੋਸ ਹੋ ਜਾਊਗਾ, ਫਿਰ ਉਹ ਚੀਜ਼ ਹੁੰਦੀ ਆ, ਕਿਉਂਕਿ ਆਪਾਂ ਸੋਚ ਹੀ ਸਾਰਾ ਦਿਨ ਨੈਗੇਟਿਵ ਰਹੇ ਹਾਂ। ਲੇਕਿਨ ਉਹੀ ਅਗਰ ਆਪਾਂ ਇਹ ਸੋਚੀਏ ਕਿ ਮੈਂ ਮਿਹਨਤ ਕਰਨੀ ਆ ਤੇ ਫਲ ਮੈਨੂੰ ਜ਼ਰੂਰ ਮਿਲੂਗਾ, ਮੈਂ ਅੱਜ ਨਹੀਂ ਕਾਮਯਾਬ, ਮੈਂ ਕੱਲ੍ਹ ਨੂੰ ਹੋਊਂਗਾ, ਮੈਂ ਕਾਮਯਾਬ ਜ਼ਰੂਰ ਹੋਊਂਗਾ, ਤਾਂ ਉਹ ਚੀਜ਼ ਪੋਜ਼ੀਟਿਵ ਹੋਣੀ ਸ਼ੁਰੂ ਹੋ ਜਾਂਦੀ ਆ। ਅਗਰ ਮੈਂ ਸਾਡੇ ਘਰ ਦੀ ਗੱਲ ਕਰਾਂ, ਅਗਰ ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਚੱਕ ਕੇ ਦੇਖੋਗੇ ਜੀ, ਮੈਂ ਉਹਨਾਂ 'ਚ ਵੀ ਇਹੀ ਗੱਲ ਸ਼ੇਅਰ ਕੀਤੀ ਆ ਵੀ ਅਸੀਂ ਬਹੁਤ ਦੁੱਖ ਦੇਖੇ ਨੇ, ਲੇਕਿਨ ਉਹਨਾਂ ਚੀਜ਼ਾਂ 'ਚੋਂ ਅਸੀਂ ਨਿਕਲੇ ਕਿਸ ਤਰੀਕੇ ਨਾਲ, ਚੰਗਾ ਸੋਚ ਕੇ, ਕਿ ਆਪਦੇ ਆਪ ਨੂੰ ਹੌਸਲਾ ਰੱਖਿਆ, ਮਿਹਨਤ ਕੀਤੀ, ਪਰਮਾਤਮਾ ਦਾ ਨਾਮ ਜਪਿਆ। ਬਸ ਕੁਛ ਗਲਤ ਨਾ ਕਰੋ, ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋ ਤੇ ਪੋਜ਼ੀਟਿਵ ਹੀ ਕਰੋ, ਕਿਸੇ ਨਾਲ ਕੁਛ ਗਲਤ ਨਾ ਕਰੋ, ਤੇ ਤੁਸੀਂ ਆਪਦਾ ਰਿਜ਼ਲਟ ਦੇਖੋਗੇ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ। ਕਹਿੰਦੇ ਹੁੰਦੇ ਆ ਕਿ ਦੇਖੋ ਜਦੋਂ ਨਾ ਪਰਮਾਤਮਾ ਵੀ ਆ ਸੱਚੇ ਬੰਦਿਆਂ ਦਾ ਸਾਥ ਦਿੰਦਾ ਹੈ। ਅਗਰ ਤੁਸੀਂ ਸੱਚੇ ਹੋ, ਤੁਸੀਂ ਸਹੀ ਹੋ, ਤੁਸੀਂ ਚੰਗਾ ਸੋਚਦੇ ਹੋ, ਤਾਂ ਤੁਸੀਂ ਹਮੇਸ਼ਾ ਜਿੱਤੋਗੇ ਜ਼ਿੰਦਗੀ 'ਚ। ਫਿਰ ਚਾਹੇ ਥੋੜ੍ਹੇ ਟਾਈਮ ਬਾਅਦ ਜਿੱਤੋ, ਚਾਹੇ ਸਾਲ ਬਾਅਦ ਜਿੱਤੋ, ਪਰ ਜਿੱਤ ਤੁਹਾਡੀ ਪੱਕੀ ਆ। ਪੋਜ਼ੀਟਿਵ ਹੀ ਰਹਿਣਾ, ਪੋਜ਼ੀਟਿਵ ਹੀ ਕਰਨਾ, ਇਹੀ ਲਾਅ ਆਫ ਅਟਰੈਕਸ਼ਨ ਹੈ। ਇੱਕ ਤਾਂ ਇਹ ਚੀਜ਼ ਹੋ ਗਈ ਜੀ। ਦੂਸਰਾ ਮੈਂ ਤੁਹਾਡੇ ਨਾਲ ਇੱਥੇ ਇਸ ਟਾਈਮ ਮੈਂ ਤੁਹਾਡੇ ਨਾਲ ਇੱਕ ਸ਼ਬਦ ਸ਼ੇਅਰ ਕਰ ਦੂੰਗੀ gurbani ਦੇ ਵਿੱਚੋਂ ਆ ਜੀ, ਅਜਮਾਇਆ ਹੋਇਆ। ਜਿਵੇਂ ਆਪਾਂ ਨੂੰ ਕੋਈ ਚਿੰਤਾ, ਟੈਨਸ਼ਨ, ਆਪਾਂ ਨੂੰ ਹਰ ਟਾਈਮ ਤਣਾਅ ਰਹਿੰਦਾ ਹਨਾ, ਸੋਚ ਲੱਗੀ ਰਹਿੰਦੀ ਆ, ਤੇ ਉਸ ਤੋਂ ਮੁਕਤ ਹੋਣ ਲਈ ਵੀ ਇੱਕ ਸ਼ਬਦ ਹੈ। ਵੈਸੇ ਤਾਂ ਜੀ gurbani, ਕੋਈ ਵੀ gurbani ਤੁਸੀਂ ਜਪੋ, ਜਪਜੀ ਸਾਹਿਬ ਦਾ ਪਾਠ ਕਰੋ, ਚਾਹੇ ਸੁਖਮਨੀ ਸਾਹਿਬ ਦਾ ਕਰੋ, ਬਾਣੀਆਂ ਸਾਰੀਆਂ ਹੀ ਆਪਣੇ ਲਈ ਚੰਗੀਆਂ ਨੇ, ਆਪ ਨੂੰ ਮਤਲਬ ਪੋਜ਼ੀਟਿਵ ਕਰਦੀਆਂ, ਆਪਣੀ ਜ਼ਿੰਦਗੀ ਬਦਲ ਦਿੰਦੀਆਂ, ਠੀਕ ਹੈ। ਬਾਣੀ ਨਾਲ ਆਪਣੀ ਜ਼ਿੰਦਗੀ ਬਦਲ ਜਾਂਦੀ ਹੈ। ਲੇਕਿਨ ਅੱਜ ਸਪੈਸ਼ਲ ਵਾਰ-ਵਾਰ ਕਮੈਂਟਸ ਆਉਣ ਦੇ ਕਰਕੇ ਮੈਂ ਅੱਜ ਇੱਕ ਸਪੈਸ਼ਲ ਸ਼ਬਦ ਤੁਹਾਡੇ ਲਈ ਲੈ ਕੇ ਆਂਦਾ ਇੱਥੇ, ਤੇ ਮੈਂ ਉਹਨੂੰ ਇੱਥੇ ਤੁਹਾਨੂੰ ਪੜ੍ਹ ਕੇ ਨਹੀਂ ਸ਼ਬਦ ਨੂੰ ਸੁਣਾਉਂਗੀ, ਕਿਉਂਕਿ ਇਸ ਟਾਈਮ ਮੈਂ ਬਾਅਦ ਵਿੱਚੋਂ ਵੀਡੀਓ ਐਡਿਟ ਜਦੋਂ ਕਰੂੰਗੀ ਉਦੋਂ ਸਕਰੀਨਸ਼ਾਟ ਉਹਦਾ ਇੱਥੇ ਸਾਈਡ 'ਤੇ ਲਗਾ ਦੂੰਗੀ, ਠੀਕ ਹੈ ਜੀ। ਤੇ ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਉਹਨੂੰ ਸੇਵ ਕਰਕੇ ਰੱਖ ਲਿਓ। ਕਰਨ ਦੀ ਮਰਿਆਦਾ ਕੀ ਹੈ ਉਸ ਸ਼ਬਦ ਨੂੰ? ਸੂਰਜ ਚੜ੍ਹਨ ਤੋਂ ਪਹਿਲਾਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਤੁਸੀਂ ਕੀ ਆਪਦਾ ਇਸ਼ਨਾਨ ਕਰਨਾ, ਆਪਦੇ ਚੰਗੇ ਸਾਫ਼ ਸੁਥਰੇ ਵਸਤਰ ਪਾਉਣੇ ਆ, ਨੀਚੇ ਤੁਸੀਂ ਆਸਣ ਲਗਾ ਕੇ ਬੈਠਣਾ ਜੀ। ਨੀਚੇ ਤੋਂ ਆਸਣ ਲਗਾਉਣਾ, ਉਸ ਤੋਂ ਬਾਅਦ ਤੁਸੀਂ ਆਸਣ ਲਗਾਉਣ ਤੋਂ ਪਹਿਲਾਂ ਮਤਲਬ ਤੁਸੀਂ ਆਪਣੀ ਜੋਤ ਧੂਫ ਕਰਕੇ ਹਨਾ, ਚੰਗੀ ਤਰ੍ਹਾਂ ਸਾਫ਼ ਸਫਾਈਆਂ ਕਰਕੇ ਗੁਟਕਾ ਸਾਹਿਬ ਜਿੱਥੇ ਰੱਖੇ ਹੋਏ ਨੇ, ਉਹ ਤੋਂ ਬਾਅਦ ਤੁਸੀਂ ਨੀਚੇ ਬੈਠ ਕੇ ਤੁਸੀਂ ਜੋਤ ਧੂਫ ਕਰਕੇ ਉਸ ਤੋਂ ਬਾਅਦ ਜਦੋਂ ਨੀਚੇ ਬੈਠੋਗੇ ਕੋਲ ਤੁਸੀਂ ਜਲ ਜ਼ਰੂਰ ਰੱਖ ਲੈਣਾ। ਜਿਹੜਾ ਜਲ ਹੋਊਗਾ ਜੀ ਉਹ ਅੰਮ੍ਰਿਤ ਬਣ ਜਾਂਦਾ ਇੱਕ ਤਰ੍ਹਾਂ ਜਦੋਂ ਆਪਾਂ ਬਾਣੀ ਜਪਦੇ ਹਾਂ। ਸੋ ਉਹ ਤੋਂ ਬਾਅਦ ਤੁਸੀਂ ਕੋਈ ਮਾਲਾ ਲੈ ਲਿਓ, ਚਾਹੇ ਉੱਨ ਵਾਲੀ ਮਾਲਾ ਲੈ ਲਿਓ, ਦੂਸਰੀ ਲੈ ਲਿਓ।
108 ਵਾਰ ਉਹ ਪਾਠ ਕਰਨਾ ਹੈ, ਠੀਕ ਹੈ। ਜਿਹੜਾ ਇਹ ਵਾਲਾ ਤੁਹਾਡੇ ਨਾਲ ਇਹਦਾ ਸ਼ੇਅਰ ਕਰਿਆ ਸੀ, 108 ਵਾਰੀ ਪਾਠ ਤੁਸੀਂ ਕਰਨਾ ਹੈ ਤੇ 41 ਦਿਨ ਕਰਨਾ ਹੈ। ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਨਾ, ਉਸ ਤੋਂ ਬਾਅਦ ਤੁਸੀਂ ਇਹ ਪਾਠ ਕਰਨਾ ਔਰ ਉਸ ਤੋਂ ਬਾਅਦ ਤੁਸੀਂ ਅਰਦਾਸ ਜ਼ਰੂਰ ਕਰਨੀ ਹੈ। ਅਰਦਾਸ ਡੇਲੀ ਕਰਨੀ ਹੈ, ਵੱਡੀ ਅਰਦਾਸ ਕਰਨੀ ਹੈ। ਅਰਦਾਸ ਜਦੋਂ ਕਰਨੀ ਹੈ ਬਹੁਤ ਸਹਿਜੇ ਸਹਿਜੇ, ਨਿਮਰਤਾ ਨਾਲ, ਪਿਆਰ ਨਾਲ ਕਰਨੀ ਹੈ, ਕਾਹਲ ਨਹੀਂ ਕਰਨੀ। ਬਾਣੀ ਜਪਦੇ ਵੀ ਤੁਸੀਂ ਸਹਿਜੇ ਸਹਿਜੇ ਬਾਣੀ ਜਪਣੀ ਹੈ, ਕਾਹਲ ਨਹੀਂ ਕਰਨੀ, ਬੜੇ ਪਿਆਰ ਨਾਲ ਉੱਚੀ ਬੋਲ ਕੇ ਸਹਿਜੇ ਸਹਿਜੇ, ਮਤਲਬ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚੇ ਪਰ ਇੰਨਾ ਜ਼ਿਆਦਾ ਸਪੀਡ ਨਹੀਂ ਰੱਖਣੀ ਕਿ ਤੁਹਾਨੂੰ ਖੁਦ ਨੂੰ ਨਹੀਂ ਸਮਝ ਆ ਰਹੀ ਵੀ ਤੁਸੀਂ ਕੀ ਪੜ੍ਹ ਰਹੇ ਹੋ, ਠੀਕ ਹੈ ਨਾ। ਸੋ ਸਹਿਜੇ ਸਹਿਜੇ ਜਿੰਨਾ ਪੜ੍ਹੋਗੇ ਓਨਾ ਉਹਦਾ ਰਸ ਬਣਨਾ ਸ਼ੁਰੂ ਹੋ ਜਾਂਦਾ, ਫਿਰ ਦਿਲ ਕਰਦਾ ਕਿ ਹੋਰ ਜ਼ਿਆਦਾ ਬਾਣੀ ਜਪੀਏ ਆਪਾਂ। ਸੋ ਇਸ ਤਰੀਕੇ ਨਾਲ ਤੁਸੀਂ ਜਿਹੜਾ ਪਾਠ ਕਰਨਾ। ਅਰਦਾਸ ਕਰਨ ਤੋਂ ਬਾਅਦ, ਸਮਾਪਤੀ ਤੋਂ ਬਾਅਦ ਜਿਹੜਾ ਉਹ ਜਲ ਹੈ ਉਹ ਤੁਸੀਂ ਆਪ ਛਕ ਲੈਣਾ, ਨਾਲ ਹੀ ਤੁਸੀਂ ਘਰਦਿਆਂ ਨੂੰ ਛਕਾਉਣਾ, ਘਰ ਦੇ ਵੀ ਤੁਸੀਂ ਉਹਦਾ ਛਿੱਟਾ ਵੀ ਦੇ ਸਕਦੇ ਹੋ। ਕਿਉਂਕਿ ਦੇਖੋ ਜਦੋਂ ਆਪਾਂ ਬਾਣੀ ਜਪਦੇ ਹਾਂ, ਹਨਾ, ਉਹ ਜਿਹੜਾ ਜਲ ਹੁੰਦਾ ਅੰਮ੍ਰਿਤ ਬਣ ਜਾਂਦਾ। ਤੇ ਫਿਰ ਜਦੋਂ ਆਪਾਂ ਇਹ ਸ਼ਰਧਾ ਭਾਵਨਾ ਰੱਖ ਕੇ ਜਦੋਂ ਉਸ ਜਲ ਨੂੰ ਛਕਦੇ ਹਾਂ ਤਾਂ ਫਿਰ ਉਹ ਸ਼ਰਧਾ ਭਾਵਨਾ, ਜਿਹੜਾ ਵਿਸ਼ਵਾਸ ਹੁੰਦਾ ਨਾ ਗੁਰੂ ਦੇ ਪ੍ਰਤੀ ਆਪਣਾ, ਤਾਂ ਉਹ ਵੀ ਬਹੁਤ ਵੱਡਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕਰਿਸ਼ਮਾ ਮੰਨ ਲਓ ਜਾਂ ਹਨਾ ਬਹੁਤ ਵੱਡਾ ਰੋਲ ਨਿਭਾਉਂਦਾ ਹੈ ਨਾ। ਸੋ ਇਹੀ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ, ਕਿਉਂਕਿ ਨਾ ਮੈਨੂੰ ਕਾਫੀ ਦਿਨਾਂ ਤੋਂ ਕਮੈਂਟ ਆ ਰਹੇ ਸੀ, ਇੱਕ ਤਾਂ ਜਿਹੜੇ ਚਿੰਤਾ ਜਾਂ ਟੈਨਸ਼ਨ ਨੂੰ ਲੈ ਕੇ, ਕਿਉਂਕਿ ਅੱਜ ਦੇ ਟਾਈਮ 'ਚ ਜੀ ਇਹ ਨੋਰਮਲ ਗੱਲ ਆ, ਹਨਾ। ਆਪਾਂ ਨੂੰ ਕੰਮ ਨੂੰ ਲੈ ਕੇ, ਸਾਡੇ ਘਰ ਨੂੰ ਲੈ ਕੇ, ਸਾਡੇ ਬੱਚਿਆਂ ਨੂੰ ਲੈ ਕੇ, ਸਾਡੇ ਬੱਚਿਆਂ ਦੇ ਫਿਊਚਰ ਨੂੰ ਲੈ ਕੇ, ਬੱਚਿਆਂ ਦੀ ਮੈਰਿਜ ਨੂੰ ਲੈ ਕੇ ਜਾਂ ਪਰਿਵਾਰਕ ਜੋ ਤਣਾਅ ਨੇ ਉਹਨਾਂ ਨੂੰ ਲੈ ਕੇ, ਪ੍ਰਾਪਰਟੀ ਨੂੰ ਲੈ ਕੇ, ਹਰ ਇੱਕ ਗੱਲ ਨੂੰ ਲੈ ਕੇ ਟੈਨਸ਼ਨ ਆਪਾਂ ਨੂੰ ਹੁੰਦੀ ਆ, ਆਮ ਹੈ। ਅੱਜ ਦੇ ਟਾਈਮ 'ਚ ਭੱਜ ਦੌੜ ਹੀ ਇੰਨੀ ਜ਼ਿਆਦਾ ਕਿ ਟੈਨਸ਼ਨ ਨੋਰਮਲ ਚੀਜ਼ ਆ। ਲੇਕਿਨ ਉਸ ਤੋਂ ਆਪਾਂ ਆਪਦੇ ਆਪ ਨੂੰ ਕਵਰ ਅਪ ਕਿਵੇਂ ਕਰਨਾ, ਇੱਕ ਤਾਂ ਲਾਅ ਆਫ ਅਟਰੈਕਸ਼ਨ ਜਿਹੜਾ ਮੈਂ ਤੁਹਾਨੂੰ ਦੱਸਿਆ ਉਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ, ਨਾਲ ਹੀ ਦੂਸਰਾ ਜਿਹੜਾ ਹੈਗਾ ਕਿ ਆਪਾਂ gurbani ਜਪ ਕੇ, ਜਦੋਂ ਆਪਾਂ ਦੇਖੋ gurbani ਜਪਾਂਗੇ ਤੇ ਨਾਲ ਹੀ ਆਪਾਂ ਆਪਣੇ ਆਪ ਨੂੰ ਪੋਜ਼ੀਟਿਵ ਰੱਖਾਂਗੇ ਤਾਂ ਉਹ ਚੀਜ਼ ਡਬਲ ਅਸਰ ਕਰਦੀ ਹੈ ਜੀ। ਇਹ ਦੇਖ ਲਿਓ ਤੁਸੀਂ, ਇੱਕ ਦਿਨ 'ਚ ਨਹੀਂ ਕੁਛ ਹੋਊਗਾ। ਅਗਰ ਤੁਸੀਂ ਸੋਚੋਗੇ ਅੱਜ ਤੁਸੀਂ ਕੀਤਾ ਤਾਂ ਅੱਜ ਹੀ ਤੁਹਾਡੇ 'ਤੇ ਅਸਰ ਹੋਣਾ ਸ਼ੁਰੂ ਹੋ ਜਾਊ, ਨਹੀਂ। ਤੁਸੀਂ ਘੱਟ ਤੋਂ ਘੱਟ ਜੀ ਇਸ ਚੀਜ਼ ਨੂੰ ਤੁਸੀਂ ਮਹੀਨਾ ਲਗਾਤਾਰ ਕਰੋ ਤੇ ਮਹੀਨੇ ਬਾਅਦ ਤੁਹਾਡੀ ਸੋਚ, ਤੁਸੀਂ ਆਪ ਹੈਰਾਨ ਹੋ ਜਾਓਗੇ। ਜਦੋਂ ਤੁਹਾਨੂੰ ਕੋਈ ਟੈਨਸ਼ਨ ਆਉਣ ਵੀ ਲੱਗੂਗੀ ਨਾ, ਤੁਹਾਡੀ ਸੋਚ ਹੀ ਆਪਣੇ ਆਪ ਉਸਨੂੰ ਕਹਿ ਦੂ ਕੋਈ ਟੈਨਸ਼ਨ ਨਹੀਂ ਲੈਣੀ, ਪਰਮਾਤਮਾ ਹੈਗੇ ਨੇ। ਤੁਸੀਂ ਖੁਦ ਨੂੰ ਹੀ ਉਹ ਚੀਜ਼ ਆਪਣੇ ਆਪ ਹੀ ਸ਼ੁਰੂ ਹੋ ਜਾਊ, ਤੁਹਾਡਾ ਮਨ ਹੀ ਉਸ ਚੀਜ਼ ਨੂੰ ਫਿਰ ਮਤਲਬ ਕਿ ਐਕਸੈਪਟ ਕਰਨਾ ਨੈਗੇਟਿਵ ਚੀਜ਼ ਨੂੰ ਬੰਦ ਕਰ ਦੂਗਾ। ਉਹ ਖੁਦ ਹੀ ਕਹਿਣ ਲੱਗ ਜੂਗਾ ਕਿ ਟੈਨਸ਼ਨ ਨਹੀਂ ਲੈਣੀ, ਗੁਰੂ ਸਾਹਿਬ ਦਾ ਨਾਮ ਜਪਿਆ, ਮਹਾਰਾਜ ਹੀ ਕਰਨਗੇ ਸਭ। ਸੋ ਪਰਮਾਤਮਾ ਤੇ ਟਰਸਟ ਹਮੇਸ਼ਾ ਬਣਾ ਕੇ ਰੱਖੋ। ਜਦੋਂ ਕਦੇ ਮੁਸ਼ਕਿਲ ਵੀ ਆਉਂਦੀ ਹੈ ਜੀ, ਉਹ ਸਾਡੀ ਪ੍ਰੀਖਿਆ ਹੁੰਦੀ ਆ। ਜਦੋਂ ਆਪਾਂ ਕਲਾਸ ਵਿੱਚ ਹੀ ਪੜ੍ਹਦੇ ਹਾਂ, ਸਾਲ ਪੜ੍ਹਾਈ ਕਰਦੇ ਹਾਂ, ਉਦੋਂ ਬਾਅਦ ਪੇਪਰ ਪੈਂਦੇ ਆ। ਸਮਝ ਲਓ ਟੈਨਸ਼ਨ ਜਿਹੜੀ ਆਈ ਆ ਜਾਂ ਪ੍ਰੋਬਲਮ ਆਈ ਆ, ਉਹ ਆਪਣੇ ਪੇਪਰ ਪੈ ਰਹੇ, ਜੋ ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖ ਕੇ ਡਟਿਆ ਰਿਹਾ। ਤੁਸੀਂ ਸੱਚੇ ਹੋਣੇ ਚਾਹੀਦੇ ਹੋ, ਤੁਸੀਂ ਸਹੀ ਹੋਣੇ ਚਾਹੀਦੇ ਹੋ, ਬਸ ਉਸ ਤੋਂ ਬਾਅਦ ਹੋਰ ਕੁਛ ਨਹੀਂ ਚਾਹੀਦਾ। ਪਰਮਾਤਮਾ ਆਪਦੀ ਬੱਚਿਆਂ ਦੇ ਅੰਗ ਸੰਗ ਹੈ, ਬਸ ਰੱਬ ਸਭ ਜਾਣੀ ਜਾਣ, ਪਰਮਾਤਮਾ ਤੋਂ ਕੁਛ ਨਹੀਂ ਆਪਾਂ ਲੁਕੋ ਸਕਦੇ। ਸੋ ਜੋ ਚੀਜ਼ਾਂ ਮੈਂ ਤੁਹਾਨੂੰ ਕਹੀਆਂ ਜੀ, ਇਹਨਾਂ ਚੀਜ਼ਾਂ ਧਿਆਨ ਰੱਖਣਾ, ਕਿਉਂਕਿ ਮੈਂ ਆਪਦੀ ਜ਼ਿੰਦਗੀ 'ਚ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਤੇ gurbani ਦੇ ਲੜ ਲੱਗ ਕੇ।
ਠੀਕ ਹੈ ਜੀ। ਸੋ ਤੁਸੀਂ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੋਰ ਕਿੱਦਾਂ ਦੀ ਵੀਡੀਓਜ਼ ਆਪਾਂ ਲੈ ਕੇ ਆਈਏ ਜੀ, ਤਾਂ ਤੁਸੀਂ ਉਹ ਵੀ ਜ਼ਰੂਰ ਦੱਸਿਓ। ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।